ਸਤਿਕਾਰਯੋਗ ਦੋਸਤੋ, ਬੀਜੇਪੀ ਦਾ, ਭਾਜਪਾ ਦਾ ਦਫ਼ਤਰ ਅੱਗ ਲਾ ਕੇ ਫੂਕ ਦਿੱਤਾ ਗਿਆ, ਪੁਲਿਸ ਦੀਆਂ ਗੱਡੀਆਂ ਨੂੰ ਅੱਗ ਲਾ ਦਿੱਤੀ ਗਈ। ਪਰ ਹੁਣ ਇਹ ਸਭ ਕੁਝ ਨੇਪਾਲ 'ਚ ਨਹੀਂ ਹੋਇਆ, ਹੁਣ ਇਹ ਸਭ ਕੁਝ ਆਪਣੇ ਭਾਰਤ ਦੇ ਵਿੱਚ ਹੋਇਆ ਤੇ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਵੀ ਹੁਣ ਭਾਜੜ ਪਈ ਹੈ। ਪਰ ਇਹ ਸਭ ਕੁਝ ਕਿੱਥੇ ਹੋਇਆ, ਕਿਵੇਂ ਹੋਇਆ, ਕਿਉਂ ਹੋਇਆ, ਇਹਦੇ ਕਾਰਨ ਕੀ ਨੇ, ਉਹ ਸਾਰੇ ਕੁਝ ਤੇ ਆਪਾਂ ਗੱਲ ਕਰਨੀ ਹੈ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ, ਫੋਲੋ ਕਰ ਲਓ ਤੇ ਘੰਟੀ ਵਾਲਾ ਜਿਹੜਾ ਬਟਨ ਹੈ ਉਹਨੂੰ ਜ਼ਰੂਰ ਦਬਾ ਦਿਓ। ਮਿੱਤਰ ਪਿਆਰਿਓ, ਭਾਰਤ ਦੇ ਲੇਹ ਲਦਾਖ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰੀ ਹੈ ਔਰ ਹੁਣ ਕੇਂਦਰ ਸਰਕਾਰ ਨੂੰ ਵੀ ਭਾਜੜ ਪਈ ਹੈ। ਹੁਣ ਚਾਰ ਚੁਫੇਰੇ ਵੱਡੀਆਂ ਖਬਰਾਂ ਮੀਡੀਆ ਦੇ ਵਿੱਚ ਆ ਰਹੀਆਂ ਨੇ, ਪਰ ਪਿਛਲੇ ਲੰਬੇ ਟਾਈਮ ਤੋਂ ਜਦੋਂ ਦਾ ਲੇਹ ਲਦਾਖ ਦੇ ਵਿੱਚ ਵੱਡੀਆਂ ਮੰਗਾਂ ਨੂੰ ਲੈ ਕੇ ਲੋਕ ਆਵਾਜ਼ ਉਠਾ ਰਹੇ ਸੀ, ਉਦੋਂ ਦਾ ਨਾ ਕੋਈ ਮੀਡੀਆ ਉਹਨਾਂ ਵੱਲ ਧਿਆਨ ਦੇ ਰਿਹਾ ਸੀ, ਨਾ ਸਰਕਾਰ ਨੇ ਦਿੱਤਾ। ਤੇ ਹੁਣ ਜਿਹੜਾ ਆ ਘਟਨਾਕ੍ਰਮ ਉੱਥੇ ਮੰਦਭਾਗਾ ਘਟਨਾਕ੍ਰਮ ਵਾਪਰਿਆ, ਬੜਾ ਚਿੰਤਾਜਨਕ ਘਟਨਾਕ੍ਰਮ ਵਾਪਰਿਆ, ਤਾਂ ਹੁਣ ਸਭ ਦਾ ਧਿਆਨ ਉਸ ਪਾਸੇ ਖਿੱਚਿਆ ਗਿਆ। ਲੇਹ ਲਦਾਖ ਭਾਰਤ ਦਾ ਹੀ ਇੱਕ ਹਿੱਸਾ ਔਰ ਪਹਿਲਾਂ ਜਦੋਂ ਜੰਮੂ ਕਸ਼ਮੀਰ ਧਾਰਾ 370 ਦੇ ਅਧੀਨ ਸੀ ਤਾਂ ਲੇਹ ਲਦਾਖ ਵੀ ਜੰਮੂ ਕਸ਼ਮੀਰ ਦੇ ਵਿੱਚ ਆਉਂਦਾ ਸੀ। ਫਿਰ ਜਦੋਂ 2019 ਦੇ ਵਿੱਚ ਮੋਦੀ ਸਰਕਾਰ ਨੇ ਧਾਰਾ 370 ਹਟਾ ਦਿੱਤੀ ਤਾਂ ਲੇਹ ਲਦਾਖ ਨੂੰ ਜਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿੱਤਾ ਗਿਆ। ਤੇ ਹੁਣ ਲੰਬੇ ਟਾਈਮ ਤੋਂ ਇੱਕ ਉਹ ਵਿਅਕਤੀ ਸੋਨਮ ਵਾਂਗਚੁਕ, ਜਿਹਦੇ ਉੱਪਰ ਆਮਿਰ ਖਾਨ ਨੇ 3 ਇਡੀਅਟ ਫਿਲਮ ਵੀ ਬਣਾਈ ਸੀਗੀ, ਉਹ ਲੰਬੇ ਟਾਈਮ ਤੋਂ ਪ੍ਰਦਰਸ਼ਨ ਉੱਥੇ ਕਰ ਰਿਹਾ, ਮੰਗ ਉਠਾ ਰਿਹਾ ਤੇ ਫਿਰ ਹੋਰ ਸੈਂਕੜੇ ਹਜ਼ਾਰਾਂ ਲੋਕ ਨੇ ਜਿਹੜੇ ਉਹ ਵੀ ਵੱਡੀਆਂ ਮੰਗਾਂ ਨੂੰ ਲੈ ਕੇ ਉੱਥੇ ਆਵਾਜ਼ ਉਠਾ ਰਹੇ ਨੇ ਤੇ ਹੁਣ ਇਹ ਸਾਰਾ ਕੁਝ ਹਿੰਸਕ ਹੁੰਦਾ ਨਜ਼ਰ ਆ ਰਿਹਾ ਹੈ। ਦੇਖੋ, ਇਹ ਸਾਰਾ ਕੁਝ ਕੀਤਾ ਕਿਹਨੇ ਹੈ? ਇਹ ਸਭ ਕੁਝ ਜਿਵੇਂ ਨੇਪਾਲ ਦੇ ਵਿੱਚ ਉੱਥੋਂ ਦੀ ਜਵਾਨੀ ਸੜਕਾਂ ਤੇ ਆਈ, 20 ਤੋਂ 25 ਸਾਲ ਦੀ ਉਹ ਜਵਾਨੀ ਜਿਹਨੂੰ ਇਸ ਦੌਰ ਦੇ ਵਿੱਚ ਜੈਨ ਜ਼ੀ ਕਿਹਾ ਜਾ ਰਿਹਾ, ਉਹਨੇ ਹੀ ਨੇਪਾਲ ਦੇ ਵਿੱਚ ਇੰਨਾ ਵੱਡਾ ਬਵਾਲ ਮਚਾਇਆ। ਨੇਪਾਲ ਦਾ ਹਾਲ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਕਿ ਕਿੱਦਾਂ ਉੱਥੋਂ ਦੇ ਮੰਤਰੀਆਂ ਨੂੰ ਵੀ ਲੋਕਾਂ ਨੇ ਨਹਿਰਾਂ 'ਚ ਭਜਾਇਆ, ਕਿੱਦਾਂ ਉੱਥੇ ਜਿਹੜਾ ਹੈ ਉੱਥੋਂ ਦੀ ਪਾਰਲੀਮੈਂਟ ਨੂੰ ਸਾੜਿਆ ਗਿਆ, ਉੱਥੋਂ ਦੇ ਪ੍ਰਧਾਨ ਮੰਤਰੀ ਤੱਕ ਦੇ ਜਿਹੜੇ ਘਰ ਨੇ ਉਹਨਾਂ ਨੂੰ ਅੱਗਾਂ ਲਾਈਆਂ ਗਈਆਂ, ਉੱਥੋਂ ਦਾ ਪ੍ਰਧਾਨ ਮੰਤਰੀ ਲੋਕਾਂ ਤੋਂ ਡਰਦਾ ਦੇਸ਼ ਛੱਡ ਕੇ ਭੱਜ ਗਿਆ। ਉੱਥੇ ਵੀ ਸਭ ਕੁਝ ਇਸ ਜੈਨ ਜ਼ੀ ਕੈਟਾਗਰੀ ਜਿਹੜੀ 20 ਤੋਂ 25 ਸਾਲ ਦੇ ਨੌਜਵਾਨ ਹੈ ਉਹਨਾਂ ਦੀ ਅਗਵਾਈ 'ਚ ਹੋਇਆ। ਉਹਦੇ ਕਈ ਸਾਰੇ ਪੋਲੀਟੀਕਲ ਕਾਰਨ ਨੇ, ਪਰ ਭਾਰਤ ਦੇ ਲੇਹ ਲਦਾਖ ਦੇ ਵਿੱਚ ਆ ਜੋ ਕੁਝ ਹੁਣ ਹੋਇਆ, ਇਹ ਵੀ ਜੈਨ ਜ਼ੀ ਨੇ ਹੀ ਕੀਤਾ ਹੈ। ਉੱਥੇ ਵੀ ਨੌਜਵਾਨ ਸੜਕਾਂ ਤੇ ਆਏ ਨੇ, ਪਰ ਅੱਜ ਤੋਂ 15-20 ਦਿਨ ਪਹਿਲਾਂ ਤੋਂ ਜਿਹੜਾ ਸੋਨਮ ਵਾਂਗਚੁਕ ਹੈ, ਜਿਹੜਾ ਇੱਕ ਸਮਾਜ ਸੇਵੀ ਹੈ ਲੇਹ ਲਦਾਖ ਦਾ, ਉਹ ਮਰਨ ਵਰਤ ਦੇ ਉੱਪਰ ਬੈਠਾ ਹੋਇਆ ਸੀਗਾ ਔਰ ਉਹਨੇ ਇਹ 35-36 ਦਿਨ ਦਾ ਮਰਨ ਵਰਤ ਰੱਖਿਆ ਸੀ। ਔਰ ਮੰਗਾਂ ਕੀ ਨੇ, ਇਹ ਗੱਲ ਬੜੀ ਸੁਣਨ ਵਾਲੀ ਹੈ। ਕਿਹਨਾਂ ਮੰਗਾਂ ਨੂੰ ਲੈ ਕੇ ਉਹ ਬੈਠਾ ਸੀ ਤੇ ਅੱਜ ਇਹ ਸਭ ਕੁਝ ਇੰਜ ਕਿਉਂ ਹੋਇਆ? ਜਦੋਂ ਦਾ ਸੋਨਮ ਮੰਗਾਂ ਨੂੰ ਲੈ ਕੇ ਬੈਠਾ ਸੀ ਤਾਂ ਕੋਈ ਵੀ ਗੱਲ ਨਾ ਮੀਡੀਆ ਦੇ ਵਿੱਚ ਆਈ, ਨਾ ਸਰਕਾਰ ਨੇ ਕੋਈ ਗੱਲ ਸੁਣੀ। ਤਾਂ ਉਸ ਤੋਂ ਬਾਅਦ ਅੱਜ ਲੇਹ ਲਦਾਖ ਬੰਦ ਦਾ ਸੱਦਾ ਦਿੱਤਾ ਗਿਆ, ਤਾਂ ਫਿਰ ਉੱਥੇ ਭੀੜ ਹਿੰਸਕ ਹੋ ਗਈ ਤੇ ਫਿਰ ਬੀਜੇਪੀ ਦੇ ਦਫ਼ਤਰ ਨੂੰ ਅੱਗ ਲਾ ਦਿੱਤੀ ਗਈ, ਪੁਲਿਸ ਦੀ ਗੱਡੀ ਵੀ ਫੂਕੀ ਗਈ, ਹੋਰ ਵੀ ਬੜੀ ਭੰਨ ਤੋੜ ਉੱਥੇ ਹੋਈ ਹੈ। ਤੇ ਫਿਰ ਹੁਣ ਲਗਭਗ ਤਿੰਨ ਚਾਰ ਮੌਤਾਂ ਤੇ 70-80 ਵਿਅਕਤੀਆਂ ਦੇ ਜ਼ਖਮੀ ਹੋਣ ਦੀ ਖਬਰ ਵੀ ਆਈ ਹੈ। ਮੰਗਾਂ ਕੀ ਨੇ? ਪਹਿਲੀ ਮੰਗ ਤਾਂ ਉਹਨਾਂ ਦੀ ਇਹ ਆ ਵੀ ਲੇਹ ਤੇ ਲਦਾਖ ਨੂੰ ਪੂਰਨ ਰਾਜ ਦਾ ਦਰਜਾ ਦਿੱਤਾ ਜਾਵੇ, ਜਿਵੇਂ ਪੰਜਾਬ ਹੈ, ਜਿਵੇਂ ਹਰਿਆਣਾ ਤੇ ਜਿਵੇਂ 28 ਸੂਬੇ ਨੇ। ਉਹ ਕਹਿੰਦੇ ਸਾਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਕੇ ਰੱਖਤਾ ਔਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਿਹੜੇ ਉੱਥੇ ਮੰਗਾਂ ਉਠਾ ਰਹੇ ਨੇ, ਉਹ ਕਹਿੰਦੇ ਨੇ ਕਿ ਅਸੀਂ ਵੀ ਇਨਸਾਨ ਹਾਂ, ਸਾਡੀਆਂ ਵੀ ਵੱਡੀਆਂ ਲੋੜਾਂ ਨੇ, ਅਸੀਂ ਖੁਸ਼ਕ ਪਹਾੜੀ ਇਲਾਕੇ ਦੇ ਵਿੱਚ, ਬਰਫੀਲੇ ਇਲਾਕੇ ਦੇ ਵਿੱਚ ਰਹਿੰਦੇ ਹਾਂ, ਸਾਡੀਆਂ ਲੋੜਾਂ ਤਾਂ ਮੈਦਾਨੀ ਉਪਜਾਊ ਇਲਾਕੇ ਦੇ ਤੇ ਜਿਹੜੇ ਬਹੁਤ ਉਦਯੋਗ ਵਾਲੇ ਇਲਾਕੇ ਨੇ, ਫੈਕਟਰੀਆਂ ਵਾਲੇ, ਉਹਨਾਂ ਨਾਲੋਂ ਕਿਤੇ ਜ਼ਿਆਦਾ ਸਾਡੀਆਂ ਲੋੜਾਂ ਨੇ, ਪਰ ਸਾਨੂੰ ਕੋਈ ਸੁਣ ਨਹੀਂ ਰਿਹਾ। ਉਹਨਾਂ ਨੇ ਚਾਰ ਮੰਗਾਂ ਕੁੱਲ ਰੱਖੀਆਂ ਨੇ। ਪਹਿਲਾ ਕਿ ਲੇਹ ਲਦਾਖ ਨੂੰ ਪੂਰਨ ਰਾਜ ਦਾ ਦਰਜਾ ਦਿੱਤਾ ਜਾਵੇ ਔਰ ਜਿਹੜੀ ਛੇਵੀਂ ਸੂਚੀ ਹੈ ਉਹਦੇ ਵਿੱਚ ਪਾਇਆ ਜਾਵੇ। ਔਰ ਦੂਜੀ ਉਹਨਾਂ ਦੀ ਮੰਗ ਹੈ ਕਿ ਜਿਹੜਾ ਉੱਥੇ ਇੱਕ ਹੀ ਐਮਪੀ ਸੀਟ ਹੈ, ਤਾਂ ਉਹਨਾਂ ਨੇ ਮੰਗ ਕੀਤੀ ਵੀ ਦੋ ਐਮਪੀ ਸੀਟਾਂ, ਇੱਕ ਕਾਰਗਿਲ ਔਰ ਇੱਕ ਲੇਹ, ਘੱਟੋ ਘੱਟ ਦੋ ਐਮਪੀ ਸੀਟਾਂ ਸਾਨੂੰ ਦਿੱਤੀਆਂ ਜਾਣ। ਔਰ ਅਗਲੀ ਮੰਗ ਉਹਨਾਂ ਦੀ ਹੈ ਕਿ ਉੱਥੇ ਜਿਹੜੇ ਬਾਹਰ ਤੋਂ ਇੰਨੇ ਸਾਰੇ ਮੁਲਾਜ਼ਮ ਭਰਤੀ ਕਰਕੇ ਲਾਏ ਜਾ ਰਹੇ ਨੇ, ਉਹਦੀ ਬਜਾਏ ਲੇਹ ਲਦਾਖ ਦੇ ਲੋਕਾਂ ਨੂੰ ਭਰਤੀ ਕਰਕੇ ਰੁਜ਼ਗਾਰ ਦਿੱਤਾ ਜਾਏ। ਔਰ ਇੱਕ ਬਹੁਤ ਵੱਡੀ ਮੰਗ ਉਹਨਾਂ ਦੀ ਇਹ ਵੀ ਹੈ ਕਿ ਪਿਛਲੇ ਟਾਈਮ ਦੇ ਵਿੱਚ 2024 ਦੇ ਵਿੱਚ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਜਿਹੜੇ ਦੋ ਜ਼ਿਲ੍ਹੇ ਨੇ ਲੇਹ ਲਦਾਖ ਦੇ, ਇੱਕ ਕਾਰਗਿਲ ਤੇ ਇੱਕ ਲੇਹ, ਉਹਦੀ ਬਜਾਏ ਪੰਜ ਜ਼ਿਲ੍ਹੇ ਬਣਾਏ ਜਾਣਗੇ। ਤੇ ਉਹ ਕਹਿੰਦੇ ਨੇ ਕਿ ਉਸ ਵਾਅਦੇ ਦੇ ਉੱਪਰ ਕੋਈ ਅਮਲ ਨਹੀਂ ਕੀਤਾ ਗਿਆ। ਤਾਂ ਇਸ ਰੋਸ ਦੇ ਵਿੱਚ ਉੱਥੇ ਜਿਹੜਾ ਸੋਨਮ ਵਾਂਗਚੁਕ ਹੈ, ਉਹ ਲੰਬੇ ਟਾਈਮ ਤੋਂ ਸੰਘਰਸ਼ ਲੜ ਰਿਹਾ, ਉਹ ਸ਼ਾਂਤੀ ਨਾਲ ਇਹ ਸਾਰਾ ਕੁਝ ਕਰਦਾ। ਕਦੇ ਉਹ ਲੇਹ ਤੋਂ ਲੈ ਕੇ ਦਿੱਲੀ ਤੱਕ ਉਹਨੇ ਮਾਰਚ ਵੀ ਕੱਢਿਆ ਸੀਗਾ ਔਰ ਉਸ ਤੋਂ ਬਾਅਦ ਉਹ ਕਿੰਨੀ ਵਾਰ ਮਰਨ ਵਰਤ ਤੇ ਬੈਠਾ। ਹੁਣ ਵੀ ਉਹ ਮਰਨ ਵਰਤ ਤੇ ਬੈਠਾ ਹੋਇਆ, 15 ਦਿਨ ਹੋ ਗਏ ਆ, ਪਰ ਮੀਡੀਆ ਨੇ ਨਹੀਂ ਦਿਖਾਇਆ। ਤੇ ਹੁਣ ਜਦੋਂ ਇੰਨਾ ਵੱਡਾ ਘਟਨਾਕ੍ਰਮ ਵਾਪਰ ਗਿਆ ਤਾਂ ਫਿਰ ਉਹ ਸਾਰਾ ਮੀਡੀਆ ਹੁਣ ਦਿਖਾ ਰਿਹਾ। ਕੁਝ ਮੀਡੀਆ ਤਾਂ ਉਹਨਾਂ ਸਾਰੇ ਲੋਕਾਂ ਨੂੰ ਇੰਜ ਪੇਸ਼ ਕਰ ਰਿਹਾ ਜਿਵੇਂ ਉਹ ਸਾਰੇ ਹੋਣ ਹੀ ਅਪਰਾਧੀ। ਦੇਖੋ, ਜੇ ਲੋਕਾਂ ਦੀ ਗੱਲ ਸਰਕਾਰ ਸੁਣੇ ਤਾਂ ਚੰਗੀ ਗੱਲ ਹੈ। ਹੁਣ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਮਾਮਲੇ ਦੇ ਉੱਪਰ ਬੜੀ ਗੰਭੀਰਤਾ ਦੇ ਨਾਲ, ਬੜੀ ਸੰਜੀਦਗੀ ਦੇ ਨਾਲ, ਬੜੀ ਅਕਲਮੰਦੀ ਦੇ ਨਾਲ ਉਹ ਕੰਮ ਕਰਨ। ਜਿਵੇਂ ਪਿਛਲੇ ਦਿਨੀਂ ਮੋਦੀ ਸਾਹਿਬ ਮਣੀਪੁਰ ਗਏ ਔਰ ਮਣੀਪੁਰ ਪਿਛਲੇ 3-4 ਸਾਲ ਤੋਂ ਬਹੁਤ ਬੁਰੀ ਤਰ੍ਹਾਂ ਉੱਥੇ ਹਾਲਾਤ ਰਹੇ ਨੇ। ਉੱਥੇ ਫਿਰ ਰਾਸ਼ਟਰਪਤੀ ਸ਼ਾਸਨ ਲਾਇਆ ਹੋਇਆ ਹੁਣ। ਤਾਂ ਉੱਥੇ ਜਦੋਂ ਮਣੀਪੁਰ ਦੇ ਵਿੱਚ ਵੀ ਬਹੁਤ ਭੁਚਾਲ ਆਇਆ ਹੋਇਆ ਸੀ, ਮਤਲਬ ਭੁਚਾਲ ਤੋਂ ਭਾਵ ਦੰਗੇ ਭੜਕਾਏ ਗਏ ਸਿਆਸਤਾਂ ਨੇ, ਉੱਥੇ ਲੋਕਾਂ ਦੇ ਵਿੱਚ ਬਹੁਤ ਕੁਝ ਕਰਾਇਆ ਗਿਆ ਔਰ ਉੱਥੇ ਲੋਕਾਂ ਦੀਆਂ ਔਰਤਾਂ ਨਾਲ ਬੜਾ ਕੁਝ ਹੋਇਆ, ਤਾਂ ਉਦੋਂ ਤੱਕ ਮੋਦੀ ਸਾਹਿਬ ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਸਾਹਿਬ ਉੱਥੇ ਨਹੀਂ ਗਏ। ਹੁਣ ਜਦੋਂ ਮੋਦੀ ਗਏ ਤਾਂ ਲੋਕਾਂ ਨੇ ਬੜਾ ਵਿਰੋਧ ਕੀਤਾ, ਮੋਦੀ ਗੋ ਬੈਕ ਦੇ ਨਾਅਰੇ ਲੱਗੇ, ਯਾਨੀ ਮੋਦੀ ਵਾਪਸ ਜਾਓ ਦੇ ਨਾਅਰੇ ਲੱਗੇ। ਇਸੇ ਤਰ੍ਹਾਂ ਅੱਜ ਲੇਹ ਲਦਾਖ ਦੇ ਵਿੱਚ ਸਰਕਾਰ ਨੂੰ ਚਾਹੀਦਾ ਕਿ ਉੱਥੇ ਉਹਨਾਂ ਲੋਕਾਂ ਨੂੰ ਆਪਣੇ ਦੇਸ਼ ਦੇ ਸਮਝਦਿਆਂ ਹੋਇਆਂ, ਜਦੋਂ ਕਿ ਉਹ ਆਪਣੇ ਦੇਸ਼ ਦੇ ਹੀ ਹਨ, ਉਹਨਾਂ ਨੂੰ ਕੇਂਦਰ ਸਰਕਾਰ ਪਹਿਲ ਦੇ ਆਧਾਰ ਤੇ ਸੁਣੇ ਔਰ ਉਹਨਾਂ ਦੀਆਂ ਵਾਜਬ ਮੰਗਾਂ ਵੱਲ ਧਿਆਨ ਦਿੱਤਾ ਜਾਵੇ। ਹੁਣ ਸਭ ਤੋਂ ਵੱਡਾ ਸਵਾਲ ਇਹ ਆ ਕਿ ਬੀਜੇਪੀ ਦਾ ਦਫ਼ਤਰ ਹੀ ਲੇਹ ਲਦਾਖ ਦੇ ਵਿੱਚ ਕਿਉਂ ਫੂਕਿਆ ਗਿਆ? ਕਿਉਂਕਿ ਉਹਨਾਂ ਲੋਕਾਂ ਦਾ ਬਹੁਤ ਵੱਡਾ ਗੁੱਸਾ, ਬਹੁਤ ਵੱਡਾ ਨਾਰਾਜ਼ਗੀ ਹੈ ਬੀਜੇਪੀ ਦੇ ਨਾਲ। ਉਹ ਮੰਨਦੇ ਨੇ ਕਿ ਬੀਜੇਪੀ ਝੂਠੇ ਵਾਅਦੇ ਕਰਦੀ ਹੈ, ਉਹ ਕਹਿੰਦੇ ਨੇ ਕਿ ਬੀਜੇਪੀ ਗੁੰਮਰਾਹ ਕਰਦੀ ਹੈ, ਉਹ ਕਹਿੰਦੇ ਨੇ ਕਿ ਬੀਜੇਪੀ ਸਾਡੇ ਲਈ ਕੁਝ ਨਹੀਂ ਕਰ ਰਹੀ, ਬੀਜੇਪੀ ਦੀ ਸਰਕਾਰ ਕੇਂਦਰ 'ਚ ਹੈ, ਸੈਂਟਰ 'ਚ ਹੈ। ਤਾਂ ਕਰਕੇ ਉਹ ਕਹਿੰਦੇ ਨੇ ਕਿ ਬੀਜੇਪੀ ਦਾ ਦਫ਼ਤਰ ਉਹਨਾਂ ਨੇ ਫੂਕਿਆ। ਦੇਖੋ, ਹਿੰਸਕ ਇੰਨੇ ਵੱਡੇ ਪੈਮਾਨੇ ਦੇ ਉੱਪਰ ਇਸ ਤਰ੍ਹਾਂ ਦੇ ਅੰਦੋਲਨ ਨੂੰ ਨਹੀਂ ਹੋਣਾ ਚਾਹੀਦਾ। ਵੇਖੋ, ਜਿਸ ਤਰੀਕੇ ਦੇ ਨਾਲ ਸੋਨਮ ਲੜਾਈ ਲੜ ਰਿਹਾ, ਉਹ ਲੜਾਈ ਸਹੀ ਆ ਤੇ ਉਹ ਲੰਬੇ ਦਾਅ ਤੱਕ ਜਾ ਸਕਦੀ ਹੈ, ਉਹ ਜਿੱਤ ਤੱਕ ਵੀ ਪਹੁੰਚ ਸਕਦੀ ਹੈ ਜੋ ਉਹ ਚਾਹੁੰਦੇ ਨੇ। ਪਰ ਬੀਜੇਪੀ ਦੇ ਉੱਪਰ ਜਦ ਆਪਾਂ ਗੱਲ ਕਰਦੇ ਹਾਂ ਤਾਂ ਬੀਜੇਪੀ ਨੇ ਪੂਰੇ ਦੇਸ਼ ਦੇ ਵਿੱਚ ਅਜਿਹੀਆਂ ਕਈ ਗੱਲਾਂ ਕੀਤੀਆਂ ਜਿਨ੍ਹਾਂ ਕਰਕੇ ਲੋਕਾਂ ਨੂੰ ਬੀਜੇਪੀ ਦੇ ਉੱਪਰ ਨਿਰਾਸ਼ਾ ਹੈ, ਨਾਰਾਜ਼ਗੀ ਹੈ। ਵੱਡੇ ਪੱਧਰ ਤੇ ਦੇਸ਼ ਦੇ ਵਿੱਚ ਬੀਜੇਪੀ ਦਾ ਵਿਰੋਧ ਸ਼ੁਰੂ ਹੋ ਚੁੱਕਾ ਹੋਇਆ, ਕਿਉਂਕਿ ਜਦੋਂ ਪਹਿਲੀ ਵਾਰ ਸੈਂਟਰ 'ਚ ਸਰਕਾਰ ਬਣਾਉਣ ਦੇ ਲਈ ਮੋਦੀ ਸਾਹਿਬ ਹੋਰਾਂ ਨੇ ਪ੍ਰਚਾਰ ਕੀਤਾ 2014 'ਚ, ਤਾਂ ਉਹਨਾਂ ਨੇ ਬੜੀਆਂ ਵੱਡੀਆਂ ਗੱਲਾਂ ਕਹੀਆਂ ਸੀ ਜਿਨ੍ਹਾਂ 'ਚੋਂ ਇੱਕ ਵੀ ਪੂਰੀ ਨਹੀਂ ਹੋਈ। ਤੁਸੀਂ ਦੇਖੋ, ਕਿਹਾ ਸੀ ਹਰ ਖਾਤੇ 'ਚ 15-15 ਲੱਖ ਰੁਪਏ ਆਏਂਗੇ, ਪਰ ਕਿਸੇ ਦੇ ਚਵਾਨੀ ਨਹੀਂ ਆਈ। ਲੋਕਾਂ ਦੇ ਜਨ ਧਨ ਯੋਜਨਾ ਚਲਾ ਕੇ ਪ੍ਰਾਈਵੇਟ ਤੇ ਸਰਕਾਰੀ ਬੈਂਕਾਂ 'ਚ ਖਾਤੇ ਵੀ ਖੁਲ੍ਹਾਏ ਗਏ, ਹਰ ਮਜ਼ਦੂਰ ਤੋਂ ਮਜ਼ਦੂਰ, ਬੱਚੇ ਤੋਂ ਬੱਚੇ, ਬੁੱਢੇ ਤੋਂ ਬੁੱਢੇ ਦੇ ਖਾਤੇ ਖੁਲ੍ਹਾਏ ਗਏ। ਪਰ ਹੁਣ ਜਦੋਂ ਲੋਕ ਪੱਖੀ ਇਕਨੋਮਿਸਟ ਨੇ ਜਿਹੜੇ, ਉਹ ਦੱਸਦੇ ਨੇ ਕਿ ਇਹ ਖਾਤੇ ਅਸਲ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਨੂੰ ਫਾਇਦੇ ਦੇਣ ਲਈ ਖੁਲ੍ਹਾਏ ਗਏ ਸਨ। ਫਿਰ ਮੋਦੀ ਸਰਕਾਰ ਨੇ ਕਿਹਾ ਸੀ ਕਿ ਹਰ ਸਾਲ 10 ਕਰੋੜ ਨੌਕਰੀਆਂ ਦੇਂਗੇ। ਦਿੱਤੀਆਂ? ਨਹੀਂ ਦਿੱਤੀਆਂ, ਬਿਲਕੁਲ ਨਹੀਂ ਦਿੱਤੀਆਂ। 2 ਲੱਖ ਵੀ ਹਰ ਸਾਲ ਨੌਕਰੀਆਂ ਜਿਹੜੀਆਂ ਉਹ ਮੋਦੀ ਸਰਕਾਰ ਨੇ ਨਹੀਂ ਦਿੱਤੀਆਂ। ਤੇ ਉਸ ਤੋਂ ਬਾਅਦ ਉਹ ਸਾਰੇ ਵਾਅਦਿਆਂ ਤੋਂ ਮੁੱਕਰੇ। अच्छे दिन आएंगे, ਮਹਿੰਗਾਈ ਬਿਲਕੁਲ ਘਟ ਜਾਏਗੀ, ਡੀਜ਼ਲ ਪੈਟਰੋਲ ਦਾ ਰੇਟ ਅੱਧੇ ਤੋਂ ਵੀ ਘੱਟ ਕਰ ਦਿਆਂਗੇ। ਇਹ ਗੱਲਾਂ ਜਿੱਥੇ ਬੀਜੇਪੀ ਦੇ ਵੱਡੇ ਲੀਡਰ ਬੋਲਦੇ ਰਹੇ, ਉੱਥੇ ਜਿਹੜੇ ਬਾਬਾ ਰਾਮਦੇਵ ਵਰਗੇ ਨੇ ਉਹ ਵੀ ਇਹ ਗੱਲਾਂ ਬੋਲਦੇ ਰਹੇ। ਪਰ ਉਸ ਤੋਂ ਬਾਅਦ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਝੂਠ ਨਿਕਲੀਆਂ, ਕੋਈ ਵੀ ਗੱਲ ਸੱਚੀ ਨਹੀਂ ਨਿਕਲੀ। ਬੀਜੇਪੀ ਕਹਿੰਦੀ ਰਹੀ, ਜਦੋਂ 2014 ਚ ਪਹਿਲੀ ਵਾਰ ਸਰਕਾਰ ਬਣਾਉਣੀ ਸੀ ਤਾਂ ਕਹਿੰਦੇ ਰਹੇ ਵਿਦੇਸ਼ੀ ਕੰਪਨੀਆਂ ਨੂੰ ਇੱਥੋਂ ਕੱਢਾਂਗੇ, ਸਵਦੇਸ਼ੀ ਲਾਗੂ ਕਰਾਂਗੇ, ਕਾਰਪੋਰੇਟ ਘਰਾਣਿਆਂ ਨੂੰ ਪਾਸੇ ਕਰਾਂਗੇ, ਲੋਕਾਂ ਨੂੰ ਉੱਪਰ ਚੱਕਾਂਗੇ। ਪਰ ਹੋਇਆ ਕੀ? ਉਸ ਤੋਂ ਬਾਅਦ ਕਾਰਪੋਰੇਟ ਘਰਾਣਿਆਂ ਦੀ ਆਮਦਨ ਬਹੁਤ ਵਧੀ, ਦੁੱਗਣੀ, ਤਿੱਗਣੀ, ਚੌਗਣੀ, 1000 ਗੁਣਾ ਵਧੀ ਤੇ ਆਮ ਲੋਕ ਜਿਹੜੇ ਉਹ ਮਹਿੰਗਾਈ ਦੀ ਮਾਰ ਦੇ ਨਾਲ ਥੱਲੇ ਦੇ ਥੱਲੇ ਦੇ ਥੱਲੇ ਚਲੇ ਗਏ। ਬੀਜੇਪੀ ਨੇ ਪਹਿਲਾਂ ਜੀਐਸਟੀ ਲਾਗੂ ਕੀਤਾ ਤੇ ਉਦੋਂ ਕਿਹਾ ਕਿ ਜੀਐਸਟੀ ਬਹੁਤ ਵਧੀਆ ਚੀਜ਼ ਆ ਔਰ ਇਹ ਦੇਸ਼ ਨੂੰ ਉੱਪਰ ਚੁੱਕੇਗੀ। ਹੁਣ ਇਸ ਟਾਈਮ ਮਾਮੂਲੀ ਜਿਹੀ ਜੀਐਸਟੀ ਘਟਾਈ ਹੈ ਤਾਂ ਮੋਦੀ ਸਾਹਿਬ ਕਹਿ ਰਹੇ ਆ ਕਿ ਜੀਐਸਟੀ ਘਟਾ ਕੇ ਅਸੀਂ ਲੋਕਾਂ ਨੂੰ ਵੱਡੀ ਰਾਹਤ ਦੇ ਰਹੇ ਹਾਂ। ਇਹਦਾ ਮਤਲਬ ਕਿ ਜੀਐਸਟੀ ਲਾ ਕੇ ਤੁਸੀਂ ਗਲ ਘੁੱਟਿਆ ਸੀ, ਫਿਰ ਹੁਣ ਰਾਹਤ ਦੇ ਰਹੇ ਹੋ। ਬੀਜੇਪੀ ਨੇ ਨੋਟਬੰਦੀ ਕੀਤੀ, ਉਹਦਾ ਲੋਕਾਂ ਨੂੰ, ਜਨਤਾ ਨੂੰ ਕੀ ਫਾਇਦਾ ਹੋਇਆ? ਕੋਈ ਫਾਇਦਾ ਲੋਕ ਕਹਿੰਦੇ ਸਾਨੂੰ ਨਹੀਂ ਹੋਇਆ। ਲਾਈਨਾਂ 'ਚ ਲਾ ਕੇ ਸਾਨੂੰ ਲੰਬਾ ਟਾਈਮ ਖਰਾਬ ਕੀਤਾ, ਦੁਖੀ ਕੀਤਾ, ਪਰੇਸ਼ਾਨ ਕੀਤਾ। ਔਰ ਉਸ ਤੋਂ ਬਾਅਦ ਕਰੋਨਾ ਦੇ ਟਾਈਮ ਦੇ ਉੱਪਰ ਵੀ ਕਈ ਅਜਿਹੀਆਂ ਚੀਜ਼ਾਂ ਕੀਤੀਆਂ ਗਈਆਂ ਜਿਨ੍ਹਾਂ ਦੇ ਉੱਪਰ ਲੋਕ ਬਹੁਤ ਨਾਰਾਜ਼ ਨੇ। ਅੱਜ ਬੀਜੇਪੀ ਸਰਕਾਰ ਤੋਂ ਲੋਕ ਚਾਹੁੰਦੇ ਨੇ ਕਿ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਜਾਣ। ਦੇਖੋ, ਮੋਦੀ ਸਾਹਿਬ ਕਹਿੰਦੇ ਹੁੰਦੇ ਸੀ, ਉਹਨਾਂ ਦੇ ਪੁਰਾਣੇ ਭਾਸ਼ਣ ਅੱਜ ਵੀ ਪਏ ਹੋਏ ਨੇ। ਜਦੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਸੀ ਮਨਮੋਹਨ ਸਿੰਘ ਪ੍ਰਧਾਨ ਮੰਤਰੀ, ਤਾਂ ਕਹਿੰਦੇ ਸੀ, "देखिए, ये मनमोहन सिंह, इतनी महंगाई बढ़ती जा रही है और ये महंगाई का पहला अक्षर म, ये महंगाई का म तक बोलने को तैयार नहीं है। ये मनमोहन सिंह, ये तो मौन है महंगाई पे", ਮੋਦੀ ਸਾਹਿਬ ਕਹਿੰਦੇ ਸੀ। ਪਰ ਅੱਜ ਮੋਦੀ ਸਾਹਿਬ ਉਸੇ ਹੀ ਮਹਿੰਗਾਈ ਦੇ ਉੱਪਰ ਖੁਦ ਮੌਨ ਧਾਰਿਆ ਹੋਇਆ ਉਹਨਾਂ ਨੇ, ਨਹੀਂ ਬੋਲਦੇ ਉਹ ਕੁਝ। ਮੋਦੀ ਸਾਹਿਬ ਕਹਿੰਦੇ ਸੀ, ਬੀਜੇਪੀ ਕਹਿੰਦੀ ਸੀ ਕਿ ਕਾਂਗਰਸ ਦੇ ਰਾਜ 'ਚ ਡਾਲਰ ਦੇ ਮੁਕਾਬਲੇ ਰੁਪਈਆ ਥੱਲੇ ਡਿੱਗਦਾ ਜਾ ਰਿਹਾ ਹੈ, ਤਾਂ ਇਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੈ। ਮੋਦੀ ਸਾਹਿਬ ਇਹ ਕਹਿੰਦੇ ਸੀ ਕਿ ਜੇ ਸਾਡੀ ਸਰਕਾਰ ਆ ਗਈ ਤਾਂ ਅਸੀਂ ਰੁਪਈਏ ਨੂੰ ਡਾਲਰ ਨਾਲੋਂ ਉੱਪਰ ਚੱਕ ਦਿਆਂਗੇ। ਪਰ ਹੋਇਆ ਕੀ? ਇਹਦੇ ਉਲਟ। ਮੈਂ ਕਾਂਗਰਸ ਦਾ ਸਮਰਥਕ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ, ਪਰ ਹੁਣ ਕੀ ਹੋਇਆ? ਅੱਜ ਦੀ ਤਾਜ਼ਾ ਜਾਣਕਾਰੀ ਹੈ, ਜਦੋਂ ਕਾਂਗਰਸ ਸਰਕਾਰ ਸੀ ਤਾਂ 1 ਡਾਲਰ ਦੇ ਮੁਕਾਬਲੇ ਭਾਰਤ ਦੇ ਕੋਈ 63 ਕੁ ਰੁਪਈਏ ਹੁੰਦੇ ਸੀ ਤੇ ਅੱਜ ਅਮਰੀਕਾ ਦੇ 1 ਡਾਲਰ ਦੇ ਮੁਕਾਬਲੇ ਭਾਰਤ ਦੇ 88.5 ਰੁਪਈਏ, ਮਤਲਬ 90 ਰੁਪਈਏ ਦੇ ਨੇੜੇ ਤੇੜੇ ਹੋ ਗਏ। ਇੱਥੋਂ ਤੱਕ ਰੁਪਈਆ ਡਾਲਰ ਦੇ ਮੁਕਾਬਲੇ ਥੱਲੇ ਡਿੱਗ ਪਿਆ, ਪਾਉਂਡ ਦੇ ਮੁਕਾਬਲੇ ਥੱਲੇ ਡਿੱਗ ਪਿਆ। ਔਰ ਇਹ ਕਰੰਸੀ ਥੱਲੇ ਕਿਉਂ ਡਿੱਗਦੀ ਹੈ, ਇਹ ਸਮਝਣ ਵਾਲੀ ਗੱਲ ਹੈ। ਜਦੋਂ ਦੁਨੀਆ ਦੇ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕਿਸੇ ਦੇਸ਼ ਦੀ ਜਿਹੜੀ ਆਰਥਿਕ ਸਥਿਤੀ ਹੈ, ਉਹਨੂੰ ਥੱਲੇ ਵੇਖਿਆ ਜਾਂਦਾ ਹੈ, ਹੇਠਾਂ ਵੇਖਿਆ ਜਾਂਦਾ ਹੈ, ਤਾਂ ਉਦੋਂ ਉਸ ਦੇਸ਼ ਦੀ ਕਰੰਸੀ ਦਾ ਰੇਟ ਜਿਹੜਾ ਉਹ ਘਟਦਾ ਹੈ। ਤਾਂ ਹੁਣ ਮੋਦੀ ਸਰਕਾਰ ਦੀ ਅਗਵਾਈ 'ਚ ਦੇਸ਼ ਚੱਲ ਰਿਹਾ, ਤਾਂ ਡਾਲਰ, ਪਾਉਂਡ, ਦਿਨਾਰ ਇਹ ਸਾਡੇ ਰੁਪਈਏ ਨਾਲੋਂ ਕਿਤੇ ਉੱਪਰ ਚੜ੍ਹ ਗਿਆ। ਹੁਣ ਪੁੱਛਣਾ ਚਾਹੁੰਦੇ ਆ, ਇੱਥੇ ਨਾਕਾਮੀ ਕਿਹਦੀ ਹੈ? ਜਦੋਂ ਤੱਕ ਕਾਂਗਰਸ ਸਰਕਾਰ ਸੀ, ਉਦੋਂ ਤਾਂ ਨਾਕਾਮੀ ਕਾਂਗਰਸ ਦੀ ਹੀ ਸੀ, ਪਰ ਜਦੋਂ ਹੁਣ ਬੀਜੇਪੀ ਦੀ ਸਰਕਾਰ ਹੈ ਤਾਂ ਫਿਰ ਹੁਣ ਨਾਕਾਮੀ ਕਿਸ ਦੀ ਹੈ? ਇਹ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਲੋਕ ਚਾਹੁੰਦੇ ਨੇ। ਦੇਖੋ, ਲਦਾਖ 'ਚ ਜੋ ਹੋਇਆ, ਉਹ ਜਿਹੜੀ ਉੱਥੇ ਹਿੰਸਾ ਹੋ ਰਹੀ ਆ, ਜਿਹੜੀ ਉੱਥੇ ਅੱਗਾਂ ਲਾਈਆਂ ਜਾ ਰਹੀਆਂ ਨੇ, ਮੈਂ ਉਹਦੇ ਸਮਰਥਨ 'ਚ ਨਹੀਂ ਹਾਂ ਬਿਲਕੁਲ ਵੀ। ਮੈਂ ਤਾਂ ਇਹ ਕਹਿਣਾ ਕਿ ਲੋਕਾਂ ਨੂੰ ਆਪਣੀ ਲੜਾਈ ਆਪਣੀ ਤਾਕਤ ਦੇ ਹਿਸਾਬ ਦੇ ਨਾਲ, ਸ਼ਾਂਤੀ ਦੇ ਨਾਲ, ਬੜੇ ਵਧੀਆ ਤਰੀਕੇ ਦੇ ਨਾਲ ਲੜਨੀ ਚਾਹੀਦੀ ਹੈ ਤਾਂ ਕਿ ਉਹ ਦਬਾਈ ਨਾ ਜਾ ਸਕੇ, ਬਲਕਿ ਉਹ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਮੰਨਣ ਤੱਕ ਜਾਵੇ। ਪਰ ਅੱਜ ਕੱਲੇ ਲੇਹ ਲਦਾਖ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਬੀਜੇਪੀ ਪਾਰਟੀ ਦੀਆਂ ਨੀਤੀਆਂ ਦਾ ਵਿਰੋਧ ਲੋਕ ਕਰ ਰਹੇ ਨੇ। ਹੁਣ ਬੀਜੇਪੀ ਸਰਕਾਰ ਦੀ ਅੱਗੇ ਸਿਆਣਪ, ਅਕਲ, ਬੁੱਧੀ ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜੇਗੀ ਕਿ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਲੇਹ ਲਦਾਖ ਦਾ ਇਹ ਪ੍ਰਦਰਸ਼ਨ ਹੈ ਉਹਦੇ ਨਾਲ ਨਜਿੱਠਦੀ ਹੈ, ਨਿਬੇੜਦੀ ਹੈ, ਉਹਨੂੰ ਕਿਵੇਂ ਕਿਸ ਤਰੀਕੇ ਨਾਲ ਸਮੇਟਦੀ ਹੈ, ਇਹ ਆਉਣ ਵਾਲੇ ਜਿਹੜੇ ਪਲ ਨੇ ਉਹ ਬਿਆਨ ਕਰਨਗੇ। ਪਰ ਅੱਜ ਮੈਂ ਦੁਬਾਰਾ ਦੱਸ ਦਿਆਂ ਕਿ ਲੇਹ ਲਦਾਖ ਦੇ ਵਿੱਚ ਬਹੁਤ ਕੁਝ ਹੋਇਆ ਜੋ ਬੜਾ ਚਿੰਤਾਜਨਕ ਹੈ, ਜੋ ਬੜਾ ਹੈਰਾਨੀਜਨਕ ਵੀ ਹੈ ਔਰ ਜੋ ਬੜਾ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਨਹੀਂ ਹੋਣਾ ਚਾਹੀਦਾ। ਹੋਇਆ ਕੀ, ਲੋਕਾਂ ਨੂੰ ਉੱਥੇ ਬੀਜੇਪੀ ਦਾ ਦਫ਼ਤਰ ਫੂਕਣਾ ਪਿਆ। ਉੱਥੇ ਭੜਕੇ ਹੋਏ ਲੋਕਾਂ ਨੇ ਗੱਡੀ ਵੀ ਸਾੜੀ ਹੈ ਸੀਆਰਪੀਐਫ ਦੀ, ਤਾਂ ਫਿਰ ਕਾਫੀ ਉੱਥੇ ਜਿਹੜੀ ਆ ਸਾੜ ਫੂਕ ਹੋਈ ਹੈ। ਪੁਲਿਸ ਨੇ ਉੱਥੇ ਹੁਣ ਕਰਫਿਊ ਲਾ ਦਿੱਤਾ ਹੈ ਔਰ ਇੱਥੋਂ ਤੱਕ ਕਿ ਸੋਨਮ ਵਾਂਗਚੁਕ ਆ ਜਿਹੜੇ, ਉਹਨਾਂ ਨੇ ਆਪਣਾ ਅੰਦੋਲਨ ਇੱਕ ਵਾਰ ਰੋਕ ਦਿੱਤਾ ਹੈ। ਭਾਵੇਂ ਉਹ ਬਿਲਕੁਲ ਸ਼ਾਂਤੀਪੂਰਨ ਤਰੀਕੇ ਨਾਲ, ਸਹੀ ਤਰੀਕੇ ਨਾਲ ਲੜਾਈ ਲੜ ਰਹੇ ਸੀ, ਪਰ ਵਾਂਗਚੁਕ ਨੂੰ ਲੱਗਦਾ ਹੈ ਕਿ ਇਹ ਸਾਰਾ ਜੋ ਕੁਝ ਹੋਇਆ, ਇਹ ਮੇਰੇ ਤੇ ਪਾ ਕੇ ਤੇ ਮੇਰੀ ਆਵਾਜ਼ ਨੂੰ ਕੁਚਲਿਆ ਜਾ ਸਕਦਾ ਹੈ। ਇਸ ਕਰਕੇ ਵਾਂਗਚੁਕ ਨੇ ਇੱਕ ਵਾਰ ਆਪਣਾ ਜਿਹੜਾ ਮਰਨ ਵਰਤ ਉਹਨਾਂ ਨੇ ਰੱਖਿਆ ਹੋਇਆ ਸੀ, ਉਹਨੂੰ ਰੋਕ ਦਿੱਤਾ ਹੈ। ਆਉਣ ਵਾਲੇ ਟਾਈਮ ਦੇ ਵਿੱਚ, ਕੱਲ ਤੱਕ, ਅੱਜ ਕੁਝ ਘੰਟਿਆਂ ਤੱਕ ਦੁਬਾਰਾ ਇਹ ਪਤਾ ਲੱਗੇਗਾ ਕਿ ਕਹਾਣੀ ਕਿੱਥੇ ਕੁ ਜੇ ਪਹੁੰਚੀ ਹੈ, ਸਰਕਾਰ ਨੇ ਕੀ ਐਫਰਟਸ ਕੀਤੇ ਨੇ ਉਸ ਪ੍ਰੋਬਲਮ ਦਾ ਹੱਲ ਕੱਢਣ ਦੇ ਲਈ, ਕਿਉਂਕਿ ਆਪਣੇ ਦੇਸ਼ ਦੇ ਲੋਕਾਂ ਦੇ ਨਾਲ ਦੁਸ਼ਮਣ ਦੇਸ਼ ਵਾਂਗ ਕਦੇ ਵੀ ਲੜਿਆ ਨਹੀਂ ਜਾ ਸਕਦਾ ਹੁੰਦਾ। ਆਪਣੇ ਹੀ ਦੇਸ਼ ਦੇ ਨਾਗਰਿਕਾਂ ਨੂੰ ਸੁਣਨਾ ਪੈਂਦਾ, ਸਮਝਣਾ ਪੈਂਦਾ, ਉਹਨਾਂ ਦੀਆਂ ਮੰਗਾਂ ਵੱਲ ਧਿਆਨ ਦੇਣਾ ਪੈਂਦਾ, ਕਿਉਂਕਿ ਜਿੱਥੇ ਲੋਕਤੰਤਰ ਮੰਨਿਆ ਜਾਵੇ, ਡੈਮੋਕ੍ਰੇਸੀ ਮੰਨੀ ਜਾਵੇ, ਉੱਥੇ ਲੋਕਾਂ ਦੀ ਆਵਾਜ਼ ਨੂੰ ਸੁਣਨਾ ਹੀ ਸਰਕਾਰ ਦੀ ਪਹਿਲੀ ਜ਼ਿੰਮੇਵਾਰੀ ਹੁੰਦਾ ਹੈ। ਪਰ ਅੱਗੇ ਹੁਣ ਕੀ ਹੋਵੇਗਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ।